ਸਮਾਣਾ ਪਟਿਆਲਾ ਸੜਕ ਤੇ ਜਦ ਸੜਕ ਹਾਦਸਾ ਹੋਇਆ ਸੀ, ਜਿਹਦੇ ਵਿੱਚ 7 ਬੱਚਿਆਂ ਤੇ ਇੱਕ ਡਰਾਈਵਰ ਦੀ ਜਾਨ ਗਈ। ਪੀੜਤ ਪਰਿਵਾਰ ਆਪਣੇ ਬੱਚਿਆਂ ਦੇ ਇਨਸਾਫ ਦੇ ਲਈ ਸੰਘਰਸ਼ ਕਰ ਰਹੇ ਹੈ, ਧਰਨਾ ਦੇ ਰਹੇ ਹੈ। ਧਰਨਾ ਦੂਜੇ ਦਿਨ ਵੀ ਜਾਰੀ ਹੈ ਤਹਿਸੀਲ ਕੰਪਲੈਕਸ ਦੇ ਸਾਹਮਣੇ। ਉਸ ਦੇ ਵਿੱਚ ਰਜਿੰਦਰ ਸਿੰਘ ਲੱਖਾ ਸਿਧਾਣਾ ਪਹੁੰਚੇ। ਉਹਨਾਂ ਨੇ ਕਿਹਾ ਕਿ ਮੈਂ ਇਨ ਬੱਚਿਆਂ ਦੇ ਨਾਲ ਹਮਦਰਦੀ ਪ੍ਰਗਟ ਕਰਦਾ, ਪਰਿਵਾਰਾਂ ਨਾਲ ਜਿਹੜੀ ਇਨ ਬੱਚਿਆਂ ਗਏ ਜਿਨ੍ਹਾਂ ਦੇ ਪਰਿਵਾਰਾਂ ਦੇ, ਉਹਨਾਂ ਕੇ ਨਾਲ ਖੜਾ ਹਾਂ। ਉਹਨਾਂ ਨੇ ਇਹ ਵੀ ਵਿਧਾਇਕ ਤੇ ਆਰੋਪ ਲਾਇਆ ਕਿ ਸਮਾਣਾ ਕੇ ਜਿਹੜੇ ਵਿਧਾਇਕ ਹੈ, ਉਹਨਾਂ ਵੱਲੋਂ ਉਹਨਾਂ ਦੇ ਟਿੱਪਰ ਚੱਲ ਰਹੇ ਹੈ ਔਰ ਉਹਨਾਂ ਵੱਲੋਂ ਕਥਿਤ ਦੋਸ਼ੀਆਂ ਨੂੰ ਬਚਾਇਆ ਜਾ ਰਿਹਾ ਹੈ। ਲੇਕਿਨ 3 ਤਾਰੀਖ ਤੱਕ ਕਥਿਤ ਆਰੋਪੀ ਨਾ ਪਕੜਿਆ ਗਿਆ ਤਾਂ ਅਸੀਂ ਸੜਕਾਂ ਤੇ ਆਵਾਂਗੇ, ਡੀਸੀ ਦਫ਼ਤਰ ਘੇਰਾਂਗੇ, ਐਸਐਸਪੀ ਦਫ਼ਤਰ ਤੇ ਵਿਰੋਧ ਕੀਤਾ ਜਾਵੇਗਾ। ਲੇਕਿਨ ਦੂਜੇ ਪਾਸੇ ਜਦ ਚੇਤਨ ਸਿੰਘ ਜੋੜਾਮਾਜਰਾ ਵਿਧਾਇਕ ਸਮਾਣਾ ਦੇ ਗੱਲਬਾਤ ਕੀਤੀ ਕਿ ਵੀ ਤੁਹਾਡੇ ਉੱਤੇ ਆਰੋਪ ਲਾਏ ਗਏ ਕਿ ਤੁਹਾਡੇ ਟਿੱਪਰ ਹੈ, ਤੁਸੀਂ ਕਥਿਤ ਆਰੋਪੀ ਨੂੰ ਬਚਾ ਰਹੇ ਹੋ, ਤਾਂ ਉਹਨਾਂ ਨੇ ਕਿਹਾ ਕਿ ਮੇਰਾ ਪਰਿਵਾਰ ਦਾ ਜਦ ਮੇਰਾ ਇੱਕ ਟਿੱਪਰ ਹੋਵੇ ਤਾਂ ਮੈਂ ਹਰ ਸਜ਼ਾ ਭੁਗਤਣ ਨੂੰ ਤਿਆਰ ਹਾਂ, ਸਹੁੰ ਤੱਕ ਖਾਣ ਨੂੰ ਤਿਆਰ ਹਾਂ। ਮੇਰੇ ਪਰਿਵਾਰ ਦਾ ਇੱਕ ਮੈਂਬਰ ਵੀ, ਮੈਂ ਇਨ ਪਰਿਵਾਰਾਂ ਦੇ ਨਾਲ ਹਾਂ ਜਿਨ੍ਹਾਂ ਦੇ ਬੱਚੇ ਗਏ ਹੈ, ਜਾਨ ਗਈ ਹੈ, ਉਨ ਪਰਿਵਾਰਾਂ ਨਾਲ ਮੇਰਾ ਦੁੱਖ ਹੈ। ਪਹਿਲੇ ਵੀ ਮੈਂ ਉਹਨਾਂ ਕੋਲ ਦੁੱਖਾਂ 'ਚ ਗਏ ਹਾਂ, ਉਹਨਾਂ ਦੇ ਦੁੱਖ ਵੰਡਾਉਂਦਾ ਹੈ। ਲੇਕਿਨ ਮੇਰੇ ਉੱਪਰ ਜਿਹੜੇ ਆਰੋਪ ਲਾਏ ਜਾ ਰਹੇ ਹੈ, ਇਹ ਸਿਰਫ ਰਾਜਨੀਤਿਕ ਲੋਕ ਕਰ ਰਹੇ ਹੈ। ਜਿਹੜਾ ਵਿਅਕਤੀ ਰਣਧੀਰ ਸਿੰਘ ਹੈ, ਉਹ ਸਾਬਕਾ ਵਿਧਾਇਕ ਦੇ ਨਾਲ ਫੋਟੋ ਖਿਚਵਾ ਰਿਹਾ ਹੈ, ਤਾਂ ਦੋਸ਼ ਮੇਰੇ ਤੇ ਲਾਏ ਜਾ ਰਹੇ ਹੈ। ਮੈਂ ਇਨ ਪਰਿਵਾਰਾਂ ਕੇ ਨਾਲ ਹਾਂ। ਅੱਜ ਮੈਨੂੰ ਜਿੱਥੇ ਕਹਿਣਗੇ ਮੈਂ ਇਹਨਾਂ ਕੇ ਨਾਲ ਜਾਵਾਂਗਾ। ਚੇਤਨ ਸਿੰਘ ਜੋੜਾਮਾਜਰਾ ਵੱਲੋਂ ਜਦੋਂ ਸਾਬਕਾ ਵਿਧਾਇਕ ਰਜਿੰਦਰ ਸਿੰਘ ਤੇ ਦੋਸ਼ ਲਾਏ ਗਏ ਕਿ ਇਹ ਰਾਜਨੀਤੀ ਕਰ ਰਹੇ ਹੈ, ਲਾਸ਼ਾਂ ਦੇ ਬੱਚਿਆਂ ਦੇ ਉੱਤੇ, ਬੱਚਿਆਂ ਦੀ ਜਿਹੜਾ ਮੌਤ ਹੋਈ ਹੈ ਉਸ ਦੇ ਉੱਤੇ ਰਾਜਨੀਤੀ ਕਰ ਰਹੇ ਹੈ, ਉਸ ਤੇ ਉਹਨਾਂ ਆਪਣਾ ਸਪਸ਼ਟੀਕਰਨ ਕਿਹਾ ਕਿ ਮੈਂ ਇਸ ਤਰ੍ਹਾਂ ਕੀ ਘਟੀਆ ਰਾਜਨੀਤੀ ਨਹੀਂ ਕਰਦਾ, ਇਹਨਾਂ ਵੱਲੋਂ ਟਿੱਪਰ ਚਲਾਏ ਜਾਂਦੇ। ਉਹਨੇ ਆਪਣੇ ਪ੍ਰੂਫ ਵੀ ਦਿਖਾਏ, ਦੋਸ਼ ਲਾਏ ਵੀ ਇਹ ਲੋਕ ਹੈ ਨਾ, ਇਹਨਾਂ ਨੂੰ ਬਚਾ ਰਹੇ। ਮੈਂ ਜਦ ਤੱਕ ਚੌਥਾ ਵਿਅਕਤੀ ਗ੍ਰਿਫਤਾਰ ਨਹੀਂ ਹੁੰਦਾ, ਤਦ ਤੱਕ ਇਸ ਪਰਿਵਾਰਾਂ ਦੇ ਨਾਲ ਖੜ੍ਹਾ ਹਾਂ। ਮੈਂ ਇਸ ਤਰ੍ਹਾਂ ਕੇ ਜਿਹੜੇ ਫੋਟੋ ਦਿਖਾਈ ਜਾ ਰਹੀ ਕਿ ਮੇਰੀ ਫੋਟੋ, ਮੇਰੇ ਕੋਲ ਰਾਜਨੀਤਿਕ ਲੋਕਾਂ ਕੋਲ ਕਿਹੜੇ ਲੋਕ ਆਉਂਦੇ, ਕਿੰਨੇ, ਮੈਂ ਉਹਨਾਂ ਨੂੰ ਜਾਣਦਾ ਹੀ ਨਹੀਂ। ਇਹ ਵੀ ਸਾਰੇ ਉਹਨਾਂ ਦੋਸ਼ਾਂ ਨੂੰ ਉਹਨਾਂ ਨੇ ਨਕਾਰਤਾ। ਫੋਟੋ ਰਾਜਨੀਤਿਕ ਨੇਤਾ ਦੇ ਨਾਲ ਕੋਈ ਵੀ ਆ ਕੇ ਖਿਚਾ ਲੈਂਦਾ ਹੈ, ਲੇਕਿਨ ਉਸ ਨੂੰ ਪਤਾ ਵੀ ਨਹੀਂ ਹੁੰਦਾ ਕਿ ਇਹ ਵਿਅਕਤੀ ਕੌਣ ਹੈ।
ਰੂਹ ਕੁਰਲਾ ਉੱਠਦੀ ਹੈ ਐਡੀ ਦਰਦਨਾਕ ਜਿਹੜੀ ਘਟਨਾ ਹੋਈ ਹੈ ਉਹਨੂੰ ਸੁਣ ਕੇ ਵੀ, ਕਿ ਜਿਹੜੇ 7 ਮਾਸੂਮ ਬੱਚੇ ਜਿਨ੍ਹਾਂ ਦੀ ਉਮਰ 5 ਤੋਂ 12 ਸਾਲ ਤੱਕ ਉਮਰ ਸੀ, ਇੱਕ ਡਰਾਈਵਰ, 8 ਜਣਿਆਂ ਦੀ ਇੰਨੀ ਦਰਿੰਦਗੀ ਦੇ ਨਾਲ ਦਰੜ ਕੇ ਟਿੱਪਰ ਦੁਆਰਾ ਉਹਨਾਂ ਨੂੰ ਕੁਚਲ ਦਿੱਤਾ ਜਾਂਦਾ, ਉਹਨਾਂ ਦੇ ਚਿਹਰੇ ਵੀ ਨਹੀਂ ਪਛਾਣੇ ਜਾਂਦੇ। ਹੈਰਾਨੀਜਨਕ ਗੱਲ ਦੇਖੋ ਕਿ ਐਡੀ ਵੱਡੀ ਘਟਨਾ ਵਾਪਰਨ ਦੇ ਬਾਵਜੂਦ ਅੱਜ 1 ਤਰੀਕ ਹੋ ਗਈ, 22 ਤਰੀਕ ਦੀ, ਇਹ 7 ਤਰੀਕ ਦੀ ਘਟਨਾ, 7 ਮਈ ਦੀ। ਅੱਜ ਇਸ ਗੱਲ ਨੂੰ 22-23 ਦਿਨ ਹੋ ਗਏ ਆ, ਪਰ ਉਹਦੇ ਬਾਵਜੂਦ ਵੀ ਤੁਸੀਂ ਦੇਖੋ ਅੱਜ ਉਹਨਾਂ ਬੱਚਿਆਂ ਦੇ ਮਾਪੇ ਨੇ ਜਿਹੜੇ, ਉਹ ਵਿਚਾਰੇ ਇਨਸਾਫ ਲੈਣ ਲਈ ਸੜਕਾਂ ਤੇ ਰੁਲ ਰਹੇ ਨੇ। ਜਿਹੜਾ ਇਹਦਾ ਮੇਨ ਮੁੱਖ ਮੁਲਜ਼ਮ ਇਹਦਾ ਰਣਧੀਰ ਸਿੰਘ, ਜਿਹੜੀ ਇੱਕ ਫਰਮ ਬਣੀ ਹੋਈ ਹੈ, ਉਹਦਾ ਮਾਲਕ ਹੈ। ਪਰਚੇ 'ਚ ਨਾਮਜ਼ਦ ਆ, ਪੁਲਿਸ ਕਹਿ ਰਹੀ ਹੈ ਫੋਨ ਬੰਦ ਕਰ ਲਿਆ ਜੀ, ਭੱਜ ਗਿਆ ਜੀ। ਇੱਥੇ ਤੁਹਾਡੇ ਯਾਦ ਹੋਣਾ, ਇੱਥੇ ਪਰਨੀਤ ਕੌਰ ਜਿਹੜੀ ਕੈਪਟਨ ਅਮਰਿੰਦਰ ਦੇ ਘਰੋਂ ਆ, ਉਹਦੇ ਕੋਈ ਕਿਸੇ ਖਾਤੇ 'ਚੋਂ ਕਿਸੇ ਨੇ ਪੈਸੇ ਕਢਾ ਲਏ ਸੀਗੇ ਤੇ ਇਹਨਾਂ ਨੇ ਕੁਝ ਘੰਟਿਆਂ ਦੇ ਵਿੱਚ ਉਹ ਦੂਜੀ ਤੀਜੀ ਸਟੇਟ 'ਚ ਜਾ ਕੇ ਬੰਦਾ ਲੱਭ ਲਿਆ ਸੀ।
ਜਾਂ ਕੋਈ ਤੀਜੀ ਸਟੇਟ 'ਚ ਬੰਦਾ ਜਾ ਕੇ ਮਾਰਨਾ ਹੋਵੇ ਝੂਠੇ ਮੁਕਾਬਲੇ 'ਚ ਤਾਂ ਜਾ ਕੇ ਲੱਭ ਕੇ ਮਾਰ ਦਿੰਦੇ ਆ, ਪਰ ਇੱਥੇ ਇਹਨਾਂ ਨੂੰ ਉਹ ਬੰਦਾ ਨਹੀਂ ਲੱਭ ਰਿਹਾ। ਬੰਦਾ ਕਿਉਂ ਨਹੀਂ ਲੱਭ ਰਿਹਾ? ਕਿਉਂਕਿ ਚੇਤਨ ਸਿੰਘ ਜੋੜਾ ਮਾਜਰਾ ਜਿਹੜਾ ਇੱਥੋਂ ਦਾ MLA ਸਮਾਣੇ ਦਾ, ਉਹਦੀ ਸ਼ੈ ਆ, ਉਹਨੂੰ ਉਹੀ ਬਚਾ ਰਿਹਾ। ਕਿਉਂਕਿ ਜਿੰਨੀ ਇੱਥੇ ਨਜਾਇਜ਼ ਮਾਈਨਿੰਗ ਹੋ ਰਹੀ ਆ, ਸੈਂਕੜੇ ਟਿੱਪਰ ਜਿਹੜੇ ਜੋੜੇ ਮਾਜਰੇ ਦੇ ਹੈਗੇ ਆ, ਉਹਨਾਂ ਦਾ ਕਰਤਾ ਧਰਤਾ ਇਹ ਬੰਦਾ, ਤੇ ਉਹਨੂੰ ਬਚਾਉਣ ਲਈ ਜੋੜਾ ਮਾਜਰਾ ਉਲਟੇ ਬਿਆਨ ਦੇ ਰਿਹਾ ਵੀ ਤੂੜੀ ਵਾਂਗੂ ਭਰ ਕੇ ਤੁਸੀਂ ਬੈਨਾਂ ਤੋੜ ਦਿੰਦੇ ਹੋ ਜੀ। ਇੱਥੇ ਸ਼ਰਾਬ ਨਾਲ ਬੰਦੇ ਮਰ ਗਏ, ਮੁੱਖ ਮੰਤਰੀ ਝੱਟ ਪਹੁੰਚ ਜਾਂਦਾ, 10-10 ਲੱਖ ਰੁਪਇਆ ਮੁਆਵਜ਼ਾ ਦੇ ਦਿੱਤਾ ਜਾਂਦਾ। 7 ਬੱਚੇ ਚਲੇ ਗਏ, 7 ਪਰਿਵਾਰ ਮਗਰ ਵਿਚਾਰੇ ਖਤਮ ਹੋ ਗਏ, ਦੋ ਦੋ ਸਕੇ ਭੈਣ ਭਰਾ ਵੀ ਮਰ ਗਏ, ਘਰ ਦੇ ਦੀਵੇ ਗੁੱਲ ਹੋ ਗਏ, ਕੱਲਾ ਕੱਲਾ ਬੱਚਾ ਸੀ, ਘਰੇ ਕੋਈ ਬੱਚਾ ਹੀ ਨਹੀਂ ਬਚਿਆ। ਤੇ ਯਾਰ ਇੱਕ ਟਵੀਟ ਤੱਕ ਨਹੀਂ, ਇੱਕ ਬਿਆਨ ਤੱਕ ਨਹੀਂ, ਕੋਈ ਇੱਥੋਂ ਦਾ SSP ਪਟਿਆਲੇ ਦਾ, ਕੋਈ DC ਪਟਿਆਲੇ ਦਾ, ਕੋਈ ਇੱਥੋਂ ਦਾ ਮੰਤਰੀ, ਕੋਈ MLA, ਕੋਈ ਬੌੜੇ ਨਹੀਂ ਇੱਥੇ। ਇਹ ਕਹਿੰਦੇ ਆ ਕਿ ਅਸੀਂ ਇੱਕ ਰੰਗਲਾ ਪੰਜਾਬ ਬਣਾਉਣਾ, ਅਸੀਂ ਇਨਸਾਫ ਪਸੰਦ ਪੰਜਾਬ ਬਣਾਉਣਾ, ਸਭ ਨੂੰ ਇਨਸਾਫ ਮਿਲੂਗਾ। 3 ਤਰੀਕ ਤੱਕ ਸਮਾਂ, ਕੰਨ ਖੋਲ ਕੇ ਪਟਿਆਲੇ ਦਾ ਪ੍ਰਸ਼ਾਸਨ ਸੁਣ ਲਏ। 3 ਤੱਕ ਜੇ ਬੰਦਾ ਨਹੀਂ ਫੜਿਆ ਜਾਂਦਾ, ਅਸੀਂ ਕਹਿ ਚੱਲੇ ਆ ਪਰਿਵਾਰਾਂ ਨੂੰ, ਸਮਾਣਾ ਵਾਸੀ ਲੋਕ ਖੜ੍ਹੇ ਸਾਡੇ ਨਾਲ, ਵੀ ਉਸ ਤੋਂ ਬਾਅਦ ਸੜਕਾਂ ਜਾਮ ਕਰਨੀਆਂ ਪੈਣ, SSP ਦਫ਼ਤਰ ਘੇਰਨਾ ਪਵੇ, ਕੋਈ ਮੰਤਰੀ ਦਾ, ਕਿਸੇ ਮੁੱਖ ਮੰਤਰੀ ਦਾ ਘਰ ਘੇਰਨਾ ਪਵੇ, ਪੂਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਬਾਈ, ਇਹਨਾਂ ਦਾ ਆ ਕੇ ਇਹਨਾਂ ਨੇ ਮੱਲਮ ਲਾਓ ਇਹਨਾਂ ਜ਼ਖਮਾਂ ਤੇ, ਪਰਿਵਾਰਾਂ ਦੇ ਵਿਚਾਰਿਆਂ ਦੇ ਨਾਲ ਖੜੋ। ਬਹੁਤ ਵੱਡਾ ਹਾਦਸਾ ਵਾਪਰਿਆ ਇੱਥੇ, ਦੇਖੋਗੇ ਨਾ ਤਾਂ ਬਹੁਤ ਮਾਸੂਮ ਬੱਚਿਆਂ ਦੇ ਚਿਹਰੇ ਦੇਖ ਕੇ, ਨੇ ਸੋਹਣੇ ਫੁੱਲ ਵਰਗੇ ਬੱਚੇ ਯਾਰ ਉਹੀ ਚੜਾ ਕੇ ਮਾਰਤੇ। ਆ ਜਿਹੜੇ ਟਿੱਪਰ ਲਈ ਫਿਰਦੇ ਆ, ਨੰਬਰ ਪਲੇਟਾਂ ਨਹੀਂ ਹੈਗੀਆਂ, ਕੋਈ ਨੰਬਰ ਨਹੀਂ। 19 ਸਾਲ ਦਾ ਡਰਾਈਵਰ, ਲਾਇਸੈਂਸ ਉਹਦੇ ਕੋਲੇ ਨਹੀਂ, ਦਾਰੂ ਉਹਦੀ ਪੀਤੀ ਹੋਈ ਹੈ, ਮੈਡੀਕਲ ਰਿਪੋਰਟ ਦੇ ਵਿੱਚ ਆ ਗਿਆ, ਡਰਾਈਵਰ ਦੀ ਦਾਰੂ ਪੀਤੀ ਹੋਈ ਹੈ, ਜਿਹਨੇ 8 ਜ਼ਿੰਦਗੀਆਂ ਬਰਬਾਦ ਕਰਤੀਆਂ। ਇਹ ਇੱਥੋਂ ਦੀ ਘਟਨਾ ਨਹੀਂ, ਪੂਰੇ ਪੰਜਾਬ ਦੀ ਘਟਨਾ ਹੈ। ਪੂਰੇ ਪੰਜਾਬ 'ਚ ਜਿੰਨੇ ਟਿੱਪਰ ਚਲਾਉਂਦੇ ਫਿਰਦੇ ਆ, 1000 ਰੁਪਈਆ ਇਹਨਾਂ ਨੂੰ ਦਿੱਤਾ ਜਾਂਦਾ ਵੀ ਟਿੱਪਰ ਦੇ ਡਰਾਈਵਰ ਨੂੰ ਜਿਹੜਾ ਵੱਧ ਗੇੜੇ ਲਾਊਗਾ ਮਿੱਟੀ ਦੇ ਭਰ ਕੇ, ਜਿਹੜੀ ਨਜਾਇਜ਼ ਮਾਈਨਿੰਗ ਹੁੰਦੀ ਹੈ। ਤੇ ਉਹ ਤੇਜ਼ੀ ਨਾਲ ਐਂ ਜਾਂਦੇ ਆ, ਕੋਈ ਉੱਚੇ ਬੈਠੇ ਹੁੰਦੇ ਆ, ਕੋਈ ਪਰਵਾਹ ਨਹੀਂ। ਮੋਟਰਸਾਈਕਲ ਵਾਲਾ ਤਾਂ ਉਹਨਾਂ ਨੂੰ ਕੀੜੇ ਮਕੌੜੇ ਲੱਗਦੇ ਆ, ਲੋਕ ਥੱਲੇ ਗੱਡੀਆਂ ਦੇ ਫਿਰਦੇ। ਤਾਂ ਕਿੰਨੇ ਹਾਦਸੇ ਪੰਜਾਬ 'ਚ ਵਾਪਰ ਰਹੇ ਆ, ਬਹੁਤ ਲੋਕ ਐਕਸੀਡੈਂਟ 'ਚ। ਉਹ ਕੱਲ੍ਹ ਇੱਕ ਹੋਰ ਮਾਰਤਾ ਸਮਾਣੇ 'ਚ ਟਿੱਪਰ ਚੜਾ ਕੇ, ਚਾੜਤਾ ਦੂਜਾ ਤੇਰਾ ਟੈਂਕਰ ਜਾ। ਤੇ ਇਸੇ ਬੰਦੇ ਨੇ ਜਿਹਨੇ 8 ਜ਼ਿੰਦਗੀਆਂ ਬਰਬਾਦ ਕਰਤੀਆਂ, ਖਤਮ ਕਰਤੀਆਂ, ਮਾਰਤੀਆਂ, ਇਸੇ ਬੰਦੇ ਨੇ ਕੁਝ ਸਮਾਂ ਪਹਿਲਾਂ ਵੀ ਟਿੱਪਰ ਚਾੜਿਆ ਸੀ। ਸੋ ਇੱਥੇ ਟ੍ਰੈਫਿਕ ਵਾਲੇ ਝੱਟ ਖੜੇ ਹੁੰਦੇ ਆ, ਕੋਈ ਮੋਟਰਸਾਈਕਲ ਨੂੰ ਹੱਥ ਦਿੱਤਾ, ਗੱਡੀ ਦਾ ਹੱਥ ਦੇ ਲਿਆ, ਤੂੰ ਫਿਲਮ ਲਾਈ ਫਿਰਦਾ, ਤੂੰ ਜਾਲੀ ਲਾਈ ਫਿਰਦਾ, ਤੂੰ ਲਾਈਟਾਂ ਤੋਂ ਲੰਘ ਗਿਆ, ਉਹਦੀ ਚਲਾਨ ਕੱਟ। ਕੋਈ ਨੰਬਰ ਪਲੇਟ ਨਹੀਂ, ਕੋਈ ਸਪੀਡ ਨਹੀਂ, ਦੱਬੀ ਤੁਰੇ ਫਿਰਦਾ, ਕੋਈ ਚਲਾਨ ਕੋਈ ਹੁੰਦਾ? ਕਿਉਂ ਨਹੀਂ ਹੁੰਦਾ? ਕਿਉਂਕਿ ਜਿਹੜਾ ਇਹ ਮਾਫੀਆ, ਜਿੰਨਾ ਮਾਈਨਿੰਗ ਮਾਫੀਆ ਹੈ, ਇਹ ਹੈ ਹੀ ਸਾਰੇ ਉਹਨਾਂ ਦੇ ਸਰਕਾਰ ਦੇ ਹੈ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ 3 ਤੋਂ ਬਾਅਦ ਜੇ ਨਹੀਂ ਬੰਦਾ ਫੜਿਆ ਜਾਂਦਾ, ਅਗਲੀ ਜਿਹੜੀ ਵੀ ਕਾਰਵਾਈ ਕਰਨੀ ਵੀ ਪੰਜਾਬ ਦੇ ਲੋਕੋ ਡਟ ਕੇ ਇਹਨਾਂ ਪਰਿਵਾਰਾਂ ਦਾ ਸਾਥ ਦਿਓ।
ਹਾਂਜੀ, ਅਸੀਂ ਆਏ ਇੱਥੇ ਇਹ ਇਸ ਲਈ ਹੈ ਕਿ ਇੱਕ ਤਾਂ ਜਿੱਥੇ ਆਪਾਂ ਪਿੱਛੇ ਖੜੇ ਆ ਮੰਦਿਰ ਦੇ ਸਾਹਮਣੇ, ਇੱਥੇ 7 ਬੱਚੇ ਗੁਜ਼ਰ ਚੁੱਕੇ ਨੇ। ਗੁਜ਼ਰੇ ਕਿਉਂ ਨੇ? ਕਿਉਂਕਿ ਇੱਕ ਟਿੱਪਰ ਜਿਹਦੇ ਉੱਤੇ ਨਜਾਇਜ਼ ਮਾਈਨਿੰਗ ਵਾਲਾ ਰੇਤਾ ਸੀਗਾ ਔਰ ਉਹਨੇ ਆ ਕੇ ਇੱਕ ਸਿੱਧੀ ਵੈਨ ਨੂੰ ਟੱਕਰ ਮਾਰੀ, ਜਿਹਦੇ 'ਚ 7 ਬੱਚੇ ਗੁਜ਼ਰੇ ਨੇ ਤੇ ਇੱਕ ਡਰਾਈਵਰ। 8 ਬੰਦਿਆਂ ਦੀ ਹੱਤਿਆ ਹੋ ਚੁੱਕੀ ਹੈ, 7 ਬੱਚਿਆਂ ਦੀ ਤੇ ਇੱਕ ਆਦਮੀ। ਔਰ ਸਭ ਤੋਂ ਦੁੱਖ ਦੀ ਗੱਲ ਹੈ ਕਿ 7 ਬੱਚੇ ਔਰ ਇੱਕ ਆਦਮੀ ਗੁਜ਼ਰ ਚੁੱਕਿਆ ਹੈ, ਨਾ ਕੋਈ ਡੀਸੀ ਆਇਆ ਇੱਥੇ, ਨਾ ਕੋਈ ਐਸਐਸਪੀ ਆਇਆ ਇੱਥੇ। ਔਰ ਜਿਹਦਾ ਉਹ ਟਿੱਪਰ ਸੀ, ਉਹ ਬੰਦਾ ਆਪਦਾ ਫੇਸਬੁੱਕ ਚਲਾ ਰਿਹਾ, ਪਰ ਉਹਨੂੰ ਫੜ ਕੋਈ ਨਹੀਂ ਰਿਹਾ। ਆ ਮਾਂ-ਬਾਪ ਬੈਠੇ ਨੇ ਸਾਰੇ ਉੱਥੇ, ਦਾਦਾ ਦਾਦੀਆਂ ਵੀ ਬੈਠੇ ਨੇ। ਔਰ ਉਹ ਕੀ ਹੁੰਦੇ ਨੇ ਕਿ ਬੰਦੇ ਦਾ ਜਿਉਣਾ ਮੁਸ਼ਕਲ ਹੋ ਜਾਂਦਾ, ਬੱਚਾ ਨਾ ਘਰ ਆਵੇ। ਔਰ ਉਹ ਇੱਕ ਇੱਕ ਪਰਿਵਾਰ ਦੇ ਦੋ ਦੋ ਬੱਚੇ ਚਲੇ ਗਏ ਨੇ ਔਰ ਉਹ ਵਿਚਾਰਿਆਂ ਨੇ ਘਰੇ ਤਾਂ ਕੀ ਬੈਠਣਾ, ਸੜਕ ਤੇ ਬੈਠੇ ਨੇ। ਤੇ ਰੱਬ ਦੇ ਭਾਣੇ ਨੂੰ ਮੰਨਣ ਦੀ ਗੱਲ ਹੋ ਰਹੀ ਸੜਕ ਤੇ ਬਹਿ ਕੇ। ਉਹ ਜੇ ਤੁਸੀਂ ਮੁੱਖ ਮੰਤਰੀ ਸਾਹਿਬ ਸ਼ਰਾਬ ਜਿਹੜੇ ਬੰਦੇ ਮਾਰੇ ਗਏ, ਮਾੜੀ ਗੱਲ ਹੈ, ਅੱਛੀ ਗੱਲ, ਉਹਨਾਂ ਕੋਲੇ ਜਾਓ, ਇੱਥੇ ਆਉਣਾ ਤੁਹਾਡਾ ਫਰਜ਼ ਨਹੀਂਗਾ? ਇੱਥੇ ਤੁਸੀਂ ਇਹਨਾਂ ਦੇ ਦਰਦ ਨੂੰ ਨਹੀਂ ਵੰਡਾਉਂਗੇ? MLA ਸਾਹਿਬ ਕਿੱਧਰ ਗਏ ਨੇ? ਬਿਆਨ ਪਤਾ ਕੀ ਦਿੱਤਾ MLA ਸਾਹਿਬ ਨੇ? ਆਂਦੇ ਜੀ ਤੂੜੀ ਵਾਂਗੂ ਤੋੜ ਕੇ ਲੈ ਆਉਂਦੇ ਨੇ, ਭਰ ਕੇ ਲੈ ਆਉਂਦੇ ਨੇ ਵੈਨਾਂ। ਓਏ ਉਹ ਟਰੱਕ ਵਾਲੇ ਬਾਰੇ ਵੀ ਗੱਲ ਕਰ ਲਓ ਜਿਹਦਾ ਟਿੱਪਰ ਸੀ, ਜਾਂ ਉਹ ਨਜਾਇਜ਼ ਮਾਈਨਿੰਗ ਹੈ, ਕਿਉਂ ਨਹੀਂ ਗੱਲ ਕਰ ਰਹੇ ਤੁਸੀਂ? ਮੈਂ ਦੱਸ ਦਿੰਦਾ ਤੁਹਾਨੂੰ, 15 ਤੋਂ 20 ਹਜ਼ਾਰ ਕਰੋੜ ਦਾ ਨਜਾਇਜ਼ ਮਾਈਨਿੰਗ ਹੁੰਦੀ ਹੈ, ਜਿਹਦਾ ਭਰਿਆ ਹੋਇਆ ਉਹ ਟਿੱਪਰ ਸੀਗਾ। ਇਸ ਕਰਕੇ ਤੁਸੀਂ ਬੋਲ ਨਹੀਂ ਰਹੇਗੇ, ਇਸ ਕਰਕੇ ਸਾਨੂੰ ਆਉਣਾ ਪੈ ਰਿਹਾ ਇੱਥੇ। ਔਰ ਸਭ ਤੋਂ ਦੁੱਖ ਦੀ ਗੱਲ, ਇੱਧਰ ਬੇਅਦਬੀ ਲਈ ਬੈਠੇ ਨੇ ਭਾਈ ਗੁਰਜੀਤ ਸਿੰਘ ਹੋਰੀ, ਬੇਅਦਬੀ ਲਈ। ਇੱਧਰ ਇੱਕ ਮੰਦਿਰ ਦੇ ਅੱਗੇ 7 ਬੱਚੇ ਮਾਰਤੇ ਔਰ ਇੱਕ ਡਰਾਈਵਰ ਮਾਰਤਾ। ਹੁਣ ਮੈਨੂੰ ਦੱਸੋ, ਕੌਣ ਹਿੰਦੂ, ਕੌਣ ਸਿੱਖ, ਕੌਣ ਦਲਿਤ, ਕੌਣ ਜੱਟ ਔਰ ਕੌਣ ਬ੍ਰਾਹਮਣ, ਕੌਣ ਸ਼ੂਦਰ? ਅਸਲ ਦੇ ਵਿੱਚ ਇਨਸਾਨ ਸਫਰ ਕਰ ਰਿਹਾ ਤੇ ਇਨਸਾਨ ਹੀ ਸਫਰ ਕਰਾ ਰਿਹਾ ਜਿਹੜੇ ਹਕੂਮਤ 'ਚ ਬੈਠੇ ਨੇ। ਇਸ ਲਈ ਅਸੀਂ ਕਵਾਂਗੇ ਔਰ ਇਹਨਾਂ ਨੂੰ ਕਹਿ ਕੇ ਵੀ ਆਏ ਹਾਂ, ਤੁਹਾਡੇ ਕੈਮਰੇ ਰਾਹੀਂ ਸਾਰਿਆਂ ਨੂੰ ਕਹਿੰਦੇ ਆ ਕਿ ਜੇ 3 ਤਰੀਕ ਨੂੰ ਇਹਨਾਂ ਦੀ ਗੱਲ ਨਾ ਸੁਣੀ ਗਈ ਤਾਂ ਅਗਲੀ ਕਾਲ ਇਹ ਜਿਹੜੀ ਵੀ ਦੇਣਗੇ, ਜਿੱਥੇ ਵੀ ਦੇਣਗੇ, ਅਸੀਂ ਇਹਨਾਂ ਦੇ ਨਾਲ ਖੜਾਂਗੇ, ਮੋਢੇ ਨਾਲ ਮੋਢਾ ਡਾਹ ਕੇ, ਤੇ ਇਹਨਾਂ ਨੂੰ ਇਨਸਾਫ ਦਿਵਾਵਾਂਗੇ। ਔਰ 11 ਤਰੀਕ ਦਾ ਟਾਈਮ ਉਧਰ ਬੇਅਦਬੀ ਤੇ ਭਾਈ ਗੁਰਜੀਤ ਸਿੰਘ ਹੋਰਾਂ ਨੇ ਲਿਆ ਹੈ। 11 ਤਰੀਕ ਤੱਕ ਅਗਰ ਕਾਨੂੰਨ ਦੇ ਲੈਵਲ ਤੇ, ਜਿਹਦੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਨਾਲ ਗੀਤਾ, ਰਮਾਇਣ, ਬਾਈਬਲ, ਕੁਰਾਨ ਸ਼ਰੀਫ, ਸਾਰੇ ਧਾਰਮਿਕ ਗ੍ਰੰਥਾਂ ਨਾਲ ਅਗਰ ਕੁਝ ਗਲਤ ਹੁੰਦਾ ਹੈ ਤਾਂ ਉਮਰ ਕੈਦ ਦਿੱਤੀ ਜਾਵੇ। ਜੇ ਉਸ ਮਾਮਲੇ 'ਚ ਵੀ ਤੁਸੀਂ ਕੁਝ ਨਾ ਕੀਤਾ, ਜੋ ਕਾਲ ਉਹ ਦੇਣਗੇ ਅਸੀਂ ਉਹਨਾਂ ਦੇ ਨਾਲ ਖੜ ਕੇ ਇਹ ਲੜਾਈ ਜਿੱਤ ਕੇ ਵਿਖਾਵਾਂਗੇ।
ਸਭ ਤੋਂ ਪਹਿਲਾਂ ਤਾਂ ਸਾਨੂੰ ਪਤਾ ਹੀ ਹੈ ਕਿ ਸਾਡੇ ਸਮਾਣੇ ਤੋਂ ਬਹੁਤ ਵੱਡਾ ਕਹਿਰ ਹੈ ਜਿਹੜਾ ਬੱਚੇ ਪਿਛਲੇ ਦਿਨੀ 7 ਬੱਚੇ ਇੱਕ ਡਰਾਈਵਰ ਹੈ ਜਿਹੜੀ ਉਹਨਾਂ ਦੀ ਜੋ ਬਹੁਤ ਕਹਿਰ ਦੀ ਮੌਤ ਹੋਈ ਆ, ਉਹ 'ਤੇ ਦੁੱਖ ਵਿਅਕਤ ਕਰਦੇ ਹਾਂ। ਦੂਜਾ ਨੰਬਰ ਜਿਹੜੀ ਟਿੱਪਰਾਂ ਦੀ ਗੱਲ ਹੈ, ਇਹ ਤਾਂ ਜਿਹੜਾ ਟਿੱਪਰ ਨਾਲ ਐਕਸੀਡੈਂਟ ਹੋਇਆ ਉਹਦਾ ਆਪਾਂ ਸਾਹਮਣੇ ਦੇਖ ਹੀ ਰਹੇ ਹਾਂ, ਜਿਹੜੀਆਂ ਉਹਦੀਆਂ ਫੋਟੋਆਂ ਵੀ ਨੇ, ਜਿਹੜਾ ਪੁਰਾਣਾ MLA, ਸਾਬਕਾ MLA ਸਰਦਾਰ ਰਜਿੰਦਰ ਸਿੰਘ ਜੀ, ਉਹਨਾਂ ਦੇ ਨਾਲ ਸਾਬਤ ਵੀ ਹੋ ਗਈਆਂ। ਹਜੇ ਵੀ ਜੇ ਮੇਰੇ ਨਾਲ ਜੋੜਦੇ ਨੇ, ਇਹ ਕਿਤੇ ਨਾ ਕਿਤੇ ਪੋਲਿਟਿਕਸ ਹੋ ਰਹੀ ਆ। ਸੋ ਮੈਂ ਅੱਜ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਕਿ ਮੇਰਾ, ਮੇਰੇ ਪਰਿਵਾਰ ਦਾ ਕੋਈ ਵੀ ਕਿਤੇ ਕੋਈ ਟਿੱਪਰ ਹੋਵੇ, ਮੈਂ ਦੇਣਦਾਰ ਹਾਂ। ਜੋ ਡੰਡ ਸ਼ਹਿਰ ਵਾਸੀ, ਪੰਜਾਬ ਵਾਸੀ, ਸਰਕਾਰ ਮੈਨੂੰ ਲਾਉਣਾ ਚਾਹੂ, ਮੈਂ ਝੱਲਣ ਨੂੰ ਤਿਆਰ ਆ। ਮੇਰਾ ਇੱਕ ਵੀ ਟਿੱਪਰ ਜੇ ਕੋਈ ਸਾਬਤ ਕਰ ਦੇ। ਸਾਨੂੰ ਦੁੱਖ ਹੈ ਉਹ ਸਾਰੇ ਪਰਿਵਾਰਾਂ ਨਾਲ। ਜਿਹੜਾ ਬੰਦਾ ਭੱਜਿਆ ਹੋਇਆ ਉਹਨੂੰ ਹਰ ਹਾਲ ਦੇ ਵਿੱਚ ਸਾਰਾ ਪ੍ਰਸ਼ਾਸਨ ਹੈ ਜਿਹੜਾ ਫੜਨ ਵਾਸਤੇ ਹਰ ਤਰ੍ਹਾਂ ਦੀ ਜਿਹੜੀ ਮੁਸ਼ੱਕਤ ਆ ਉਹ ਕਰ ਰਿਹਾ। SHO ਤਿੰਨੇ ਲੱਗੇ ਹੋਏ ਨੇ, DSP ਸਾਹਿਬ ਲੱਗੇ ਹੋਏ ਨੇ, ਪੁਲਿਸ ਪ੍ਰਸ਼ਾਸਨ ਸਾਰਾ ਲੱਗਿਆ ਹੋਇਆ। ਸੋ ਸਾਨੂੰ ਉਮੀਦ ਹੈ ਕਿ ਜਲਦੀ ਉਹਨੂੰ ਅਰੈਸਟ ਵੀ ਕਰ ਲਾਂਗੇ। ਦੇਖੋ, ਆ ਹੁਣੇ ਪਿਛਲੀ ਦੀਵਾਲੀ ਹੈ ਜਿਹੜੀ, ਉਹ ਰਜਿੰਦਰ ਸਿੰਘ ਨੂੰ ਤਾਂ ਦੀਵਾਲੀ ਦਾ ਤੋਹਫਾ ਦੇ ਕੇ ਆਏ ਨੇ, ਫਿਰ ਮੇਰੇ ਨਾਲ ਕੀ ਭਿਆਲੀ ਹੈ? ਸਰਕਾਰ ਦੇ ਹੁੰਦੇ ਹੋਏ ਵੀ ਉਹ ਜਦ ਕਾਂਗਰਸੀ ਲਵੇ ਜਾ ਰਹੇ ਨੇ, ਇਹਦਾ ਮਤਲਬ ਉਹ ਹਨੇ ਹੀ ਕਾਂਗਰਸੀ। ਸੋ ਕਾਂਗਰਸੀ ਨੇ ਇਹ ਰਲ ਕੇ ਰਜਿੰਦਰ ਸਿੰਘ ਸਿਆਸਤ ਕਰ ਰਿਹਾ, ਬੱਚਿਆਂ ਦੇ ਉਸ ਤੇ ਸਿਆਸਤ ਨਹੀਂ ਕਰਨੀ ਚਾਹੀਦੀ। ਜਿੰਨਾ ਦੁੱਖ ਉਹਨਾਂ ਨੂੰ ਆ, ਸਾਨੂੰ ਵੀ ਉਨਾ ਹੀ ਦੁੱਖ ਹੈ। ਸੋ ਅਸੀਂ ਪਰਿਵਾਰਾਂ ਦੇ ਨਾਲ ਆ। ਸੋ ਮੈਂ ਤਾਂ ਤੁਹਾਡੇ ਜਰੀਏ ਕਹਿਣਾ ਵੀ ਚਾਹੁੰਦਾ ਕਿ ਪਰਿਵਾਰਾਂ ਨੂੰ ਕਿਤੇ ਵੀ ਜਾਣਾ ਹੈ, ਮੈਂ ਨਾਲ ਚੱਲਣ ਨੂੰ ਤਿਆਰ ਹਾਂ, ਜਾਂ ਜਦੋਂ ਵੀ ਜਿੱਥੇ ਵੀ ਕਿਤੇ ਲੋੜ ਹੋਵੇ ਨਾਲ ਚੱਲਣ ਨੂੰ ਤਿਆਰ ਹਾਂ, ਕਿਉਂਕਿ ਅਸੀਂ ਪੋਲਿਟਿਕਸ ਨਹੀਂ ਕਰਨੀ। ਅਸੀਂ ਸਾਰਾ ਪ੍ਰਸ਼ਾਸਨ ਹੈ ਜਿਹੜਾ, ਉਹ ਜਿਹੜਾ ਮੁਲਜ਼ਮ ਹੈ ਉਹਨੂੰ ਲੱਭਣ ਤੇ ਹਰ ਤਰ੍ਹਾਂ ਦੀ ਕੋਸ਼ਿਸ਼ ਹੈ ਜਿਹੜੀ ਅਸੀਂ ਕਰਨ ਲੱਗੇ।
ਦੇਖੋ, ਜਿਹੜੀ ਇਹ ਵੀਡੀਓ ਮੈਨੂੰ ਵੀ ਕੱਲ ਦੇਖੀ ਹੈ, ਜਿਹੜਾ ਰਣਧੀਰ ਸਿੰਘ ਹੈਗਾ, ਇਹ ਜਿਹੜੀ ਫੋਟੋ ਹੈ ਕੋਈ 2.5 300 3 ਸਾਲ ਪੁਰਾਣੀ ਫੋਟੋ ਹੈ। ਕਿਸੇ ਬੰਦਿਆਂ ਦੇ ਨਾਲ ਆ ਕੇ ਮੇਰੇ ਨਾਲ ਖੜਾ ਹੋਇਆ, ਮੈਂ ਵੀ ਉਹਨੂੰ ਕੱਲ ਹੀ ਦੇਖਿਆ ਹੈਗਾ। ਜਿਹੜਾ ਮੇਰਾ ਕਿਰਦਾਰ ਹੈ ਉਹ ਸਾਰਾ ਸਮਾਣਾ ਜਾਣਦਾ ਮੈਂ ਕਿਸ ਕਿਰਦਾਰ ਦਾ ਮਾਲਕ ਹਾਂ। ਮੇਰੇ ਵਾਸਤੇ ਇਸ ਤਰ੍ਹਾਂ ਦੇ ਬੰਦੇ ਦੀ ਮਦਦ ਕਰਨਾ, ਇਹ ਬੰਦੇ ਦੇ ਨਾਲ ਕੋਈ ਮੇਰਾ ਸਰੋਕਾਰ ਹੋਣਾ ਮੇਰੇ ਵਾਸਤੇ ਜ਼ਹਿਰ ਖਾਣ ਦੇ ਬਰਾਬਰ ਹੈ, ਜ਼ਹਿਰ ਖਾ ਕੇ ਮਰਨ ਦੇ ਬਰਾਬਰ ਹੈ। ਅਸੀਂ ਜਿਸ ਦਿਨ ਦਾ ਇਹ ਭਾਣਾ ਵਰਤਿਆ, ਅਸੀਂ ਇਸ ਜੱਦੋ-ਜਹਿਦ ਦੇ ਵਿੱਚ ਹੈ ਕਿ ਇਹਨਾਂ ਬੰਦਿਆਂ ਨੂੰ ਅਰੈਸਟ ਕੀਤਾ ਜਾਏ। ਜਿਹੜਾ ਅਸੀਂ ਪਰਸੋਂ ਧਰਨਾ ਦਿੱਤਾ, ਸਾਰਾ ਦਿਨ ਅਸੀਂ ਧੁੱਪ 'ਚ ਬੈਠੇ, ਉਸ ਤੋਂ ਬਾਅਦ ਜਿਹੜਾ ਇੱਕ ਮੁਲਜ਼ਮ ਅਰੈਸਟ ਹੋਇਆ, SP Patiala ਵੀ ਆਏ, ਅਸੀਂ ਉਹਨਾਂ ਨੂੰ ਵੀ ਕਿਹਾ, ਐਡਮਿਨਿਸਟ੍ਰੇਸ਼ਨ ਵੀ ਆਇਆ ਵੀ ਜਲਦੀ ਤੋਂ ਜਲਦੀ ਰਣਧੀਰ ਸਿੰਘ ਜਿਹੜਾ ਮੁੱਖ ਮੁਲਜ਼ਮ ਹੈ ਉਹਨੂੰ ਅਰੈਸਟ ਕੀਤਾ ਜਾਏ। ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਮੇਰਾ ਜੇ ਸਕਾ ਭਰਾ ਵੀ ਹੋਵੇ ਨਾ, ਮੈਂ ਉਹਨੂੰ ਵੀ ਇਸ ਜਿਹੜਾ ਐਡਾ ਨਿਰਦਈ ਤਰੀਕੇ ਦੇ ਨਾਲ ਇਹ ਬੱਚਿਆਂ ਦਾ ਸਾਡਿਆਂ ਦਾ ਕਤਲ ਕੀਤਾ, ਉਹਨੂੰ ਮਾਫ ਕਰਨ ਵਾਸਤੇ ਤਿਆਰ ਨਹੀਂ। ਇਹ ਤਾਂ ਮੈਨੂੰ ਪਤਾ ਨਹੀਂ ਕੌਣ ਹੈ ਕੌਣ ਨਹੀਂ ਹੈਗਾ। ਰਾਜਨੀਤਿਕ ਜੀਵਨ ਹੈ, ਦੁਨੀਆ ਆ ਕੇ ਤੁਹਾਡੇ ਨਾਲ ਖੜੀ ਹੋ ਜਾਂਦੀ ਹੈ, ਫੋਟੋਆਂ ਤੁਰਵਾਉਂਦੀ ਹੈ। ਇਸ ਬੰਦੇ ਦਾ ਮੇਰਾ ਨੇੜੇ ਤੇੜੇ ਦਾ ਵੀ ਕੋਈ ਸਰੋਕਾਰ ਨਹੀਂ ਹੈਗਾ। ਅਸੀਂ ਮੰਗ ਕਰਦੇ ਹਾਂ ਕਿ ਇਹ ਜਲਦੀ ਤੋਂ ਜਲਦੀ ਇਹ ਅਰੈਸਟ ਹੋਣਾ ਚਾਹੀਦਾ। ਇਸ ਸਰਕਾਰ ਦਾ ਆਹ ਦੇਖ ਲਓ, ਤੁਹਾਡੇ ਸਾਹਮਣੇ ਆ, ਮੈਂ ਫੋਟੋ ਦਿਖਾ ਦਿੰਦਾ। ਇਹਦਾ ਕੋਈ ਕੀ ਨਾ, ਇਹਦੇ MLA ਸਾਹਿਬ ਦਾ ਕੋਈ ਭਰਾ ਮਿੰਟੂ, ਇਹ ਪੋਕ ਮਸ਼ੀਨਾਂ ਨੇ ਜਿਹੜੀਆਂ ਇਹਨਾਂ ਨੇ ਖਰੀਦੀਆਂ, ਜਿੱਥੇ ਤੋਂ ਇਹ ਮਿੱਟੀ ਦਾ ਸਮਾਣਾ ਤੇ ਸ਼ੁਤਰਾਣਾ ਹੱਬ ਬਣਿਆ।
ਅੱਜ ਇਹ ਮੈਨੂੰ ਦੱਸਣ ਕਿ ਇਹ ਪਿਛਲੇ 3 ਸਾਲ ਤੋਂ ਹੀ, ਮੈਂ ਵੀ ਇਸ ਇਲਾਕੇ ਦਾ MLA ਰਿਹਾ, ਮੇਰੇ ਹੁੰਦੇ ਕੋਈ ਇੱਕ ਟਿੱਪਰ ਚੱਲਦਾ ਸੀ ਜਦੋਂ ਸਾਡੀ ਸਰਕਾਰ ਸੀ? ਆਹ ਤਾਂ 2.5-3 ਸਾਲ ਪਹਿਲਾਂ ਟਿੱਪਰ ਚੱਲਣੇ ਸਟਾਰਟ ਹੋਏ। ਇਹਨਾਂ ਨੇ ਪੋਕ ਮਸ਼ੀਨਾਂ ਖਰੀਦੀਆਂ, ਇਹਨਾਂ ਨੇ ਗੱਡੀਆਂ ਖਰੀਦੀਆਂ, ਇਹਨਾਂ ਨੇ ਸਾਰਾ ਤਾਣਾ ਬਾਣਾ ਬਣਾਇਆ। ਸਾਰਾ ਸਮਾਣਾ ਚੀਕ ਚੀਕ ਕੇ ਕਹਿ ਰਿਹਾ ਇਨਸਾਫ ਮਿਲਣਾ ਚਾਹੀਦਾ ਤੇ ਮੈਂ ਸਮਾਣੇ ਦੇ ਨਾਲ ਹਾਂ, ਇਨਸਾਫ ਮਿਲਣਾ ਚਾਹੀਦਾ। ਜਿਹੜਾ ਰਣਧੀਰ ਸਿੰਘ ਹੈ, ਇਹਨੂੰ ਅਰੈਸਟ ਕਿਉਂ ਨਹੀਂ ਕਰਦੇ? ਜਿਹੜਾ ਅਨਿਕੇਤ ਵੀ ਅਰੈਸਟ ਕੀਤਾ, ਅਸੀਂ ਪ੍ਰੋਟੈਸਟ ਕੀਤਾ ਤਾਂ ਜਾ ਕੇ ਇਹਨਾਂ ਨੇ ਇਹਨੂੰ ਅਰੈਸਟ ਕੀਤਾ। ਸੋ ਮੈਂ ਸਾਰੇ ਸਮਾਣੇ ਨਿਵਾਸੀਆਂ ਨੂੰ ਕਿ ਇੰਨੀ ਜਿਹੜੀ ਨੀਵੇਂ ਪੱਧਰ ਦੀ ਇਹ ਰਾਜਨੀਤੀ ਤੇ ਉਤਰ ਆਏ ਹੈ, ਇਸ ਤੋਂ ਬਚਿਆ ਜਾਏ। ਮੈਂ ਸਾਰੇ ਪੇਰੈਂਟਸ ਦੇ ਨਾਲ, ਸਾਰੇ ਉਸ ਪਰਿਵਾਰਾਂ ਦੇ ਨਾਲ ਖੜਾ ਮਰਦੇ ਦਮ ਤੱਕ। ਜਦੋਂ ਤੱਕ ਇਸ ਬੰਦੇ ਨੂੰ ਅਰੈਸਟ ਨਹੀਂ ਕੀਤਾ ਜਾਂਦਾ, ਮੈਂ ਇਹਨਾਂ ਦੇ ਨਾਲ ਹਾਂ ਤੇ ਜੋ ਵੀ ਮਰਜ਼ੀ ਇਹ ਕਰ ਲੈਣ, ਮੈਂ ਇਹਨਾਂ ਤੋਂ ਇਸ ਤਰ੍ਹਾਂ ਦੀਆਂ ਇਹ ਜਿਹੜੀਆਂ ਘਟੀਆ ਹਰਕਤਾਂ ਕਰ ਰਹੇ ਹੈਗੇ ਆ, ਇਹਨਾਂ ਤੋਂ ਡਰਨ ਵਾਲਾ ਨਹੀਂ ਹੈਗਾ। ਹਰੇਕ ਤਰੀਕੇ ਦਾ ਅਸੀਂ ਸੰਘਰਸ਼ ਕਰਾਂਗੇ ਜਦੋਂ ਤੱਕ ਇਹ ਬੰਦਾ ਅਰੈਸਟ ਨਹੀਂ ਹੁੰਦਾ, ਜੋ ਵੀ ਇਹ ਰਣਧੀਰ ਸਿੰਘ ਹੈਗਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.